ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਪੰਜਾਬ ਵੈਦਰ ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਿ ਪੰਜਾਬ ਦਾ ਮੌਸਮ ਇਸ ਸਾਲ ਗਰਮ ਕਿਉਂ ਹੈ। ਪੂਰੇ ਪੰਜਾਬ ਤੋਂ ਬਿਨਾਂ ਪੂਰੇ ਇੰਡੀਆ ਦਾ, ਵਿਸ਼ਵ ਦੇ ਵਿੱਚ ਜਿਹੜਾ ਗਰਮੀ ਇਸ ਸਾਲ ਥੋੜ੍ਹੀ ਜਿਹੀ ਜ਼ਿਆਦਾ ਵਧੀ ਹੋਈ ਹੈ। ਸੋ ਇਹਦੇ ਪਿੱਛੇ ਕਾਰਨ ਕੀ ਹੈ ਅਤੇ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਕੀ ਹੈ, ਅੱਗੇ ਮੌਨਸੂਨੀ ਸੀਜ਼ਨ ਦੇ ਵਿੱਚ ਬਰਸਾਤਾਂ ਦਾ ਦੌਰ ਕੀ ਰਹੇਗਾ, ਇਸ ਦੇ ਸੰਬੰਧਿਤ ਕੀ ਤਾਜ਼ਾ ਅਪਡੇਟ ਆਈ ਹੈ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸੋ ਮੇਨ ਤੌਰ 'ਤੇ ਦੇਖੀਏ ਤਾਂ ਇਸ ਵੇਲੇ ਜਿਹੜਾ ਵਿਸ਼ਵ ਦੇ ਵਿੱਚ ਮੁੱਦਾ ਗਰਮਾਇਆ ਹੋਇਆ ਹੈ, ਉਹ ਗਰਮੀ ਦਾ ਹੀ ਮੁੱਦਾ ਹੈ, ਕਿਉਂਕਿ ਗਰਮੀ ਜੇਕਰ ਆਪਾਂ ਕਹੀਏ ਵੀ ਇਕੱਲੇ ਪੰਜਾਬ ਦੇ ਵਿੱਚ ਜ਼ਿਆਦਾ ਨਹੀਂ ਹੈ, ਕਿਉਂਕਿ ਜ਼ਿਆਦਾਤਰ ਦੇਖਣ ਨੂੰ ਮਿਲ ਰਿਹਾ ਕਿ ਸੋਸ਼ਲ ਮੀਡੀਆ 'ਤੇ ਕਿ ਪੰਜਾਬ ਦੇ ਵਿੱਚ ਖੇਤਾਂ ਦੇ ਵਿੱਚ ਨਾ ਨਾੜ ਨੂੰ ਅੱਗ ਲਗਾਈ ਜਾ ਰਹੀ ਹੈ, ਉਹਦੇ ਨਾਲ ਗਰਮੀ ਵਧੀ ਹੈ, ਜਾਂ ਹੋਰ ਵੀ ਕਈ ਕਾਰਨ ਦੱਸੇ ਜਾ ਰਹੇ ਨੇ। ਸੋ ਇੱਥੇ ਸਾਫ਼ ਅਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹੀਏ ਕਿ ਇਹ ਕੋਈ ਪਹਿਲਾ ਸੀਜ਼ਨ ਨਹੀਂ ਹੈ ਜਿਹਦੇ ਵਿੱਚ ਕਣਕਾਂ ਦੇ ਨਾੜ ਨੂੰ ਅੱਗ ਲੱਗੀ ਹੈ। ਹਰ ਸਾਲ ਲੱਗਦੀ ਹੈ, ਬਹੁਤ ਕਿਸਾਨ ਇਹਦੇ ਵਿੱਚ ਜਾਗਰੂਕ ਵੀ ਹੋਏ ਨੇ ਜਿਨ੍ਹਾਂ ਨੇ ਅੱਗ ਲਗਾਉਣੀ ਬੰਦ ਵੀ ਕਰ ਦਿੱਤੀ ਹੈ। ਹਾਲਾਂਕਿ ਜਿਹੜਾ ਅੱਗ ਲੱਗਣ ਦਾ ਦੌਰ ਹੈ ਪਿਛਲੇ ਲਗਭਗ ਪੰਦਰਾਂ ਵੀਹ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆ ਰਿਹਾ ਹੈ, ਅਤੇ ਉਸ ਸਮਿਆਂ ਦੇ ਵਿੱਚ ਇਹਦਾ ਪ੍ਰਭਾਵ ਗਰਮੀ ਉੱਪਰ ਕਿਉਂ ਨਹੀਂ ਸੀ ਪੈਂਦਾ ਅਤੇ ਹੁਣ ਕਿਉਂ ਪੈ ਰਿਹਾ ਹੈ, ਇਹਦੇ ਪਿੱਛੇ ਕਾਰਨ ਮੇਨ ਤੌਰ 'ਤੇ ਇਹ ਕੋਈ ਅੱਗ ਲਗਾਉਣ ਵਾਲਾ ਨਹੀਂ ਹੈ, ਕਿਉਂਕਿ ਪਹਿਲਾਂ ਦੇ ਮੁਕਾਬਲੇ ਜੇਕਰ ਦਸ ਸਾਲ ਪਹਿਲਾਂ ਦੇਖੀਏ ਅਤੇ ਹੁਣ ਦੇਖੀਏ ਤਾਂ ਅੱਗ ਲਗਾਉਣ ਦੇ ਵਿੱਚ ਜਿਹੜੀ ਕਮੀ ਆ ਕਾਫੀ ਜ਼ਿਆਦਾ ਆਈ ਹੈ, ਕਿਉਂਕਿ ਕਿਸਾਨ ਜਾਗਰੂਕ ਹੋਏ ਨੇ, ਕੁਝ ਅਜਿਹੀਆਂ ਮਸ਼ੀਨਰੀਆਂ ਵੀ ਉਪਲਬਧ ਹੋਈਆਂ ਨੇ ਜਿਹੜੀਆਂ ਕਿ ਇਸ ਨਾੜ ਨੂੰ ਵਿੱਚੇ ਖਤਮ ਕਰਦੀਆਂ ਨੇ, ਰਲਾਉਂਦੀਆਂ ਨੇ, ਮਿਲਾਉਂਦੀਆਂ ਨੇ। ਹਾਲਾਂਕਿ ਜਿਨ੍ਹਾਂ ਕਿਸਾਨਾਂ ਕੋਲ ਇਹ ਸੰਦ ਉਪਲਬਧ ਨਹੀਂ ਹੈਗੇ ਤਾਂ ਉਹ ਮਜਬੂਰੀ ਬਸ ਇਹ ਕਦਮ ਚੁੱਕਦੇ ਨੇ। ਸੋ ਇਸ ਤੋਂ ਬਿਨਾਂ ਹੁਣ ਆਪਾਂ ਗੱਲ ਕਰਦੇ ਹਾਂ ਮੌਸਮ ਦੇ ਮੁੱਦੇ ਦੀ। ਮੌਸਮ ਗਰਮ ਹੈ, ਜਿਹੜੀ ਗਰਮਾਹਟ ਵਧੀ ਹੋਈ ਹੈ, ਗਰਮੀ ਹੈ, ਹੀਟ ਵੇਵ ਚੱਲ ਰਹੀ ਹੈ ਪੂਰੇ ਉੱਤਰ ਪੱਛਮੀ ਪ੍ਰਧਾਨ ਗੱਲ ਕਰੀਏ ਮੈਦਾਨੀ ਭਾਗ ਹੋ ਗਏ, ਪੰਜਾਬ, ਹਰਿਆਣਾ, ਯੂਪੀ, ਐਮਪੀ, ਰਾਜਸਥਾਨ, ਗੁਜਰਾਤ, ਇਹ ਸਾਰੇ ਹੀ ਇਲਾਕਿਆਂ ਦੇ ਵਿੱਚ ਜਿਹੜੇ ਹੀਟ ਵੇਵ ਦਾ ਚੱਲ ਰਿਹਾ ਜ਼ੋਰ ਪੂਰੇ ਤਕੜੇ ਜ਼ੋਰਾਂ 'ਤੇ। ਇਸ ਤੋਂ ਇਲਾਵਾ ਜਿਹੜਾ ਪੂਰਬੀ ਆਪਣੇ ਪੈ ਜਾਂਦੇ ਨੇ ਦੇ ਜਿਹੜੇ ਸੂਬੇ ਭਾਰਤ ਦੇ, ਉਹਨਾਂ ਇਲਾਕਿਆਂ ਦੇ ਵਿੱਚ ਵੀ ਬਿਹਾਰ, ਬੰਗਾਲ ਤੋਂ ਲੈ ਕੇ ਇਹਨਾਂ ਭਾਗਾਂ ਵਿੱਚ ਵੀ ਜਿਹੜਾ ਗਰਮੀ ਹੀਟ ਵੇਵ ਆ ਕਾਫੀ ਜ਼ਿਆਦਾ ਜ਼ੋਰ 'ਤੇ ਹੈ। ਸੋ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਕੱਲੇ ਪੰਜਾਬ ਦੇ ਵਿੱਚ ਗਰਮੀ ਜ਼ਿਆਦਾ ਹੈ। ਸੋ ਪੂਰੇ ਹੀ ਪੰਜਾਬ ਦੇ ਸਮੇਤ ਬਾਕੀ ਸੂਬਿਆਂ ਦੇ ਵਿੱਚ ਵੀ ਜਿਹੜਾ ਹੀਟ ਵੇਵ ਦਾ ਮਾਹੌਲ ਬਣਿਆ ਹੋਇਆ ਹੈ। ਗਰਮੀ ਜਿਹੜੀ ਅਨੁਮਾਨ ਤੋਂ ਜ਼ਿਆਦਾ ਜਾਂ ਕਹਿ ਦਈਏ ਵੀ ਔਸਤਨ ਤੋਂ ਜ਼ਿਆਦਾ ਟੈਂਪਰੇਚਰ ਵਧੇ ਹੋਏ ਨੇ। ਇਸ ਤੋਂ ਇਲਾਵਾ ਗੱਲ ਕਰੀਏ ਇੰਡੀਆ ਦੀ, ਇੰਡੀਆ ਤੋਂ ਇਲਾਵਾ ਵੀ ਜਿਵੇਂ ਫਿਲੀਪੀਨਜ਼, ਇੰਡੋਨੇਸ਼ੀਆ ਵਗੈਰਾ ਦੇ ਜੋ ਦੇਸ਼ ਪੈ ਜਾਂਦੇ ਨੇ, ਇਹਨਾਂ ਇਲਾਕਿਆਂ ਵਿੱਚ ਵੀ ਜਿਹੜੀ ਗਰਮੀ ਆ ਉਹਨੇ ਤਾਬੜਤੋੜ ਆਪਣਾ ਜਿਹੜਾ ਜ਼ੋਰ ਦਿਖਾਉਣਾ ਸ਼ੁਰੂ ਕੀਤਾ ਹੋਇਆ। ਔਸਤਨ ਦੇ ਮੁਕਾਬਲੇ ਇਹਨਾਂ ਦੇਸ਼ਾਂ ਦੇ ਵਿੱਚ ਵੀ ਜਿਹੜੀ ਗਰਮੀ ਆ ਜ਼ਿਆਦਾ ਵੱਧ ਰਹੀ ਹੈ। ਸੋ ਇਸ ਤਰ੍ਹਾਂ ਆਪਾਂ ਕਹਾਂਗੇ ਕਿ ਇਹ ਇਕੱਲੇ ਪੰਜਾਬ ਵਿੱਚ ਗਰਮੀ ਨਹੀਂ ਵਧੀ, ਇਹ ਵਿਸ਼ਵ ਵਿਆਪੀ ਜਿਹੜੀ ਗਰਮੀ ਆ, ਟੈਂਪਰੇਚਰ ਹਾਈ ਹੋ ਰਿਹਾ, ਉਹਦੇ ਕਰਕੇ ਜਿਹੜਾ ਗਰਮੀ ਦਾ ਮਾਹੌਲ ਆ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। ਸੋ ਇਸ ਦੇ ਸੰਬੰਧਿਤ ਜਿਹੜਾ ਮੇਨ ਘਾਟ ਜਾਂ ਮੇਨ ਗੱਲ ਕਹੀਏ ਉਹ ਹੈ ਰੁੱਖਾਂ ਦੀ ਕਮੀ। ਰੁੱਖਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਵਧਾਉਣ ਦੀ ਲੋੜ ਹੈ।
ਕਿਉਂਕਿ ਰੁੱਖ ਹੀ ਕੁਦਰਤੀ ਰੂਪ ਦੇ ਵਿੱਚ ਜਿਹੜੇ ਵਾਤਾਵਰਨ ਨੂੰ ਠੰਡਾ ਰੱਖਣ ਵਿੱਚ ਸਹਾਈ ਹੁੰਦੇ ਨੇ। ਸੋ ਪੂਰੇ ਵਿਸ਼ਵ ਦੇ ਵਿੱਚ ਜਿਹੜੇ ਜੰਗਲਾਂ ਦੀ ਕਟਾਈ ਹੋ ਰਹੀ ਹੈ, ਅੰਨ੍ਹੇਵਾਹ ਹੋ ਰਹੀ ਹੈ। ਅਤੇ ਇੱਥੇ ਨਾਲ ਹੀ ਇੱਕ ਗੱਲ ਹੋਰ ਸ਼ੇਅਰ ਕਰੀਏ ਕਿ ਜਿਹੜੇ ਜੰਗਲਾਂ ਨੂੰ ਅੱਗ ਲੱਗਦੀ ਹੈ, ਜਿਹੜੀ ਕਿ ਜਿਵੇਂ ਆਸਟ੍ਰੇਲੀਆ ਵਗੈਰਾ ਹੋ ਗਏ ਜਾਂ ਅਫਰੀਕਾ ਦੇ ਕਈ ਦੇਸ਼ ਹੋ ਗਏ, ਅਫਰੀਕਾ ਮਹਾਂਦੀਪ ਦੇ, ਸੋ ਉਹਨਾਂ ਦੇਸ਼ਾਂ ਦੇ ਵਿੱਚ, ਇਸ ਤੋਂ ਇਲਾਵਾ ਹੋਰ ਵੀ ਗੱਲ ਕਰੀਏ, ਲਗਭਗ ਚਾਲੀ ਪੰਜਾਹ ਅਜਿਹੇ ਦੇਸ਼ ਹੋਣਗੇ ਜਿਨ੍ਹਾਂ ਦੇ ਵਿੱਚ ਹਰ ਸਾਲ ਸੈਂਕੜੇ ਏਕੜ ਆ ਜਿਹੜਾ ਜੰਗਲ ਉਹਨੂੰ ਅੱਗ ਲੱਗ ਜਾਂਦੀ ਹੈ ਅਤੇ ਲਗਾਤਾਰ ਮਹੀਨੇ ਮਹੀਨੇ ਵੀਹ ਵੀਹ ਪੱਚੀ ਦਿਨ ਜਿਹੜੀ ਅੱਗ ਆ ਲਗਾਤਾਰ ਚੱਲਦੀ ਰਹਿੰਦੀ ਹੈ। ਸੋ ਅਜਿਹੇ ਨਾਲ ਜਿਹੜਾ ਟੈਂਪਰੇਚਰ ਵਧਣਾ ਅਤੇ ਧਰਤੀ ਦਾ ਤਾਪਮਾਨ ਵਧਣਾ ਜਿਹੜਾ ਸੁਭਾਵਿਕ ਬਣ ਜਾਂਦਾ ਹੈ। ਇਸ ਤੋਂ ਇਲਾਵਾ ਲਗਾਤਾਰ ਅਜਿਹੀਆਂ ਫੈਕਟਰੀਆਂ ਵਗੈਰਾ ਚੱਲ ਰਹੀਆਂ ਜਿਹੜੀਆਂ ਕਿ ਬਾਰਾਂ ਮਹੀਨੇ ਤੀਹ ਦਿਨ ਲਗਾਤਾਰ ਧੂੰਆਂ ਛੱਡਦੀਆਂ ਰਹਿੰਦੀਆਂ, ਜਿਨ੍ਹਾਂ ਨਾਲ ਵਾਤਾਵਰਨ ਪ੍ਰਦੂਸ਼ਣ ਹੋ ਰਿਹਾ ਹੈ ਅਤੇ ਆਪਣੇ ਮੌਸਮ ਦੇ ਉੱਪਰ ਮਾੜਾ ਪ੍ਰਭਾਵ ਪੈ ਰਿਹਾ। ਉਹਨਾਂ ਦੇ ਕਰਕੇ ਮੀਂਹਾਂ ਦੇ ਵਿੱਚ ਵੀ ਕਮੀ ਆਉਂਦੀ ਹੈ ਅਤੇ ਮੌਸਮ ਵੀ ਬੇਮੌਸਮੀ ਚਾਲ ਨਾਲ ਚੱਲਣ ਲੱਗਦਾ ਹੈ। ਜਦੋਂ ਮੀਂਹ ਦੀ ਲੋੜ ਹੈ ਉਦੋਂ ਘੱਟ ਪੈਂਦੀ ਹੈ। ਬੇਮੌਸਮੀ ਯਾਨੀ ਕਿ ਸੀਜ਼ਨ ਤੋਂ ਉਲਟ ਬਰਸਾਤਾਂ ਵੀ ਇਸੇ ਕਰਕੇ ਪਿਛਲੇ ਲਗਭਗ ਅੱਧੇ ਦਹਾਕੇ, ਇੱਕ ਦਹਾਕੇ ਤੋਂ ਦੇਖਣ ਨੂੰ ਮਿਲ ਰਹੀਆਂ ਨੇ। ਸੋ ਇਹ ਸਾਰੇ ਕਾਰਨ ਨੇ ਜਿਹੜੇ ਕਿ ਮੌਸਮ ਨੂੰ ਪ੍ਰਭਾਵਿਤ ਕਰ ਰਹੇ ਨੇ। ਸੋ ਇਸ ਸਾਲ ਗਰਮੀ ਦਾ ਪ੍ਰਭਾਵ ਆਉਣ ਦੇ ਵਿੱਚ ਜਿਹੜਾ ਇੱਕ ਮੇਨ ਕਾਰਨ ਆ ਉਹ ਲਾ ਨੀਨਾ ਦਾ ਵੀ ਬਣ ਦੱਸ ਰਹੇ ਨੇ ਕਿ ਜਿਹੜਾ ਅਲ ਨੀਨਾ ਅਲ ਨੀਨੋ ਅਤੇ ਲਾ ਨੀਨਾ, ਇਹ ਦੋ ਅਜਿਹੇ ਕਾਰਕ ਹੁੰਦੇ ਨੇ ਜਿਹੜੇ ਕਿ ਮੌਨਸੂਨ ਨੂੰ ਪ੍ਰਭਾਵਿਤ ਕਰਦੇ ਨੇ। ਇਹਦੇ ਵਿੱਚ ਜਦੋਂ ਅਲ ਨੀਨੋ ਦਾ ਪ੍ਰਭਾਵ ਜ਼ਿਆਦਾ ਹੁੰਦਾ ਹੈ ਤਾਂ ਮੌਨਸੂਨ ਕਮਜ਼ੋਰ ਹੁੰਦੀ ਹੈ, ਸੋਕੇ ਦੇ ਹਾਲਾਤ ਜ਼ਿਆਦਾ ਹੁੰਦੇ ਨੇ, ਅਤੇ ਜਦੋਂ ਲਾ ਨੀਨਾ ਦਾ ਪ੍ਰਭਾਵ ਹੁੰਦਾ ਹੈ ਤਾਂ ਉਦੋਂ ਮੌਸਮ ਪਹਿਲਾਂ ਗਰਮਾਹਟ ਦੇ ਵਿੱਚ ਜ਼ਰੂਰ ਹੁੰਦਾ ਹੈ, ਪਰ ਅੱਗੇ ਮੌਨਸੂਨੀ ਸੀਜ਼ਨ ਦੇ ਵਿੱਚ ਜਿਹੜਾ ਮੀਂਹ ਦੇ ਜ਼ੋਰ ਨੇ ਉਹ ਜ਼ਿਆਦਾ ਦੇਖਣ ਨੂੰ ਮਿਲਦੇ ਨੇ। ਸੋ ਇਸ ਸਾਲ ਲਾ ਨੀਨਾ ਦਾ ਪ੍ਰਭਾਵ ਜ਼ਿਆਦਾ ਦੱਸਿਆ ਜਾ ਰਿਹਾ ਮੌਸਮ ਵਿਗਿਆਨੀਆਂ ਵੱਲੋਂ। ਸੋ ਜਿਸ ਕਰਕੇ ਇਹ ਵੀ ਜਿਹੜੀ ਪ੍ਰੈਡਿਕਸ਼ਨ ਹੋਈ ਹੈ ਕਿ ਜੁਲਾਈ ਅਗਸਤ ਦੇ ਆਸ-ਪਾਸ ਦੇ ਮਹੀਨਿਆਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਹੋਣਗੀਆਂ ਪੂਰੇ ਦੇਸ਼ ਭਰ ਦੇ ਵਿੱਚ, ਮੌਨਸੂਨੀ ਬਰਸਾਤ ਔਸਤਨ ਤੋਂ ਜ਼ਿਆਦਾ ਹੋ ਸਕਦੀ ਹੈ ਅਤੇ ਹੜ੍ਹਾਂ ਵਰਗੇ ਹਾਲਾਤ ਵੀ ਪੂਰੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਕਿਉਂਕਿ ਅਲ ਨੀਨੋ ਦੇ ਨਾਲ ਹੁੰਦਾ ਕੀ ਹੈ, ਧਰਤੀ ਦੀ ਜਿਹੜੀ ਧਰਤੀ ਆ ਸੌਰੀ ਸਮੁੰਦਰ ਦੀ ਜਿਹੜੀ ਉੱਪਰਲੀ ਸਤ੍ਹਾ ਦਾ ਪਾਣੀ ਹੁੰਦਾ ਹੈ ਉਹ ਗਰਮਾਹਟ ਹੋ ਜਾਂਦੀ ਆ। ਔਸਤ ਤੋਂ ਦੋ ਤੋਂ ਲੈ ਕੇ ਚਾਰ ਡਿਗਰੀ ਦਾ ਟੈਂਪਰੇਚਰ ਆ, ਉਹ ਸਮੁੰਦਰ ਦੀ ਉੱਪਰਲੀ ਸਤ੍ਹਾ ਦਾ ਪਾਣੀ ਉਹ ਵੱਧ ਜਾਂਦਾ ਹੈ, ਟੈਂਪਰੇਚਰ ਜ਼ਿਆਦਾ ਹੋ ਜਾਂਦਾ ਹੈ, ਜਿਸ ਕਰਕੇ ਇਹ ਜਿਹੜਾ ਪਾਣੀ ਹੈ ਉਹ ਲਗਭਗ ਆਪਣੇ ਆਪਣੇ ਜਿਹੜੇ ਇਲਾਕੇ ਪੈ ਜਾਂਦੇ ਨੇ, ਜਿਵੇਂ ਚਿੱਲੀ ਵਗੈਰਾ ਦੇਸ਼ ਹੋ ਗਏ, ਇਹਨਾਂ ਇਲਾਕਿਆਂ ਤੋਂ ਅਮਰੀਕਾ ਹੋ ਗਿਆ, ਸੋ ਇਹਨਾਂ ਇਲਾਕਿਆਂ ਤੋਂ ਜਿਹੜਾ ਹਵਾਵਾਂ ਦਾ ਜ਼ੋਰ ਆ ਉਹ ਇੰਡੋਨੇਸ਼ੀਆ, ਫਿਲਪੀਨਸ ਜਿਹੜੇ ਦੇਸ਼ ਪੈ ਜਾਂਦੇ ਨੇ ਏਸ਼ੀਆ ਦੇ ਆਪਣੇ ਦੱਖਣੀ ਹਿੱਸਿਆਂ ਸਾਈਡ ਵੱਲ ਦੇ, ਸੋ ਇਹਨਾਂ ਇਲਾਕਿਆਂ ਵੱਲ ਨੂੰ ਸਮੁੰਦਰ ਦੀ ਉੱਪਰਲੀ ਸਤ੍ਹਾ ਦਾ ਜਿਹੜਾ ਜ਼ੋਰ ਵੱਧ ਜਾਂਦਾ ਹੈ, ਗਰਮ ਪਾਣੀ ਉਹਨਾਂ ਇਲਾਕਿਆਂ ਵੱਲ ਨੂੰ ਵਗਣਾ ਸ਼ੁਰੂ ਹੋ ਜਾਂਦਾ ਹੈ ਅਤੇ ਹਵਾਵਾਂ ਇਸ ਤੋਂ ਉਲਟ ਦਿਸ਼ਾ ਦੇ ਵਿੱਚ ਵਗਦੀਆਂ ਨੇ। ਸੋ ਹਵਾਵਾਂ ਦਾ ਜੇਕਰ ਕਹੀਏ ਤਾਂ ਪੂਰਬ ਤੋਂ ਪੱਛਮ ਦਿਸ਼ਾ ਨੂੰ ਜਿਹੜਾ ਜ਼ੋਰ ਆ ਉਹ ਵੱਧ ਜਾਂਦਾ ਹੈ, ਕਿਉਂਕਿ ਹਵਾਵਾਂ ਉਲਟ ਹੁੰਦੀਆਂ ਨੇ ਅਤੇ ਧਰ ਜਿਹੜਾ ਸਮੁੰਦਰੀ ਸਤ੍ਹਾ ਦਾ ਪਾਣੀ ਦਾ ਵਹਾਅ ਹੁੰਦਾ ਹੈ ਗਰਮ ਸਤ੍ਹਾ ਦਾ, ਉਹ ਉਸ ਹਵਾਵਾਂ ਤੋਂ ਉਲਟ ਦਿਸ਼ਾ ਦੇ ਵਿੱਚ ਹੁੰਦਾ ਹੈ। ਸੋ ਇਹਨਾਂ ਸਾਰੇ ਕਾਰਨਾਂ ਦੇ ਕਰਕੇ ਜਿਹੜੇ ਮੌਸਮ ਦੇ ਵਿੱਚ ਬਦਲਾਅ ਆਉਂਦੇ ਨੇ। ਸੋ ਇਸ ਸਾਲ ਲਾ ਨੀਨਾ ਦਾ ਪ੍ਰਭਾਵ ਜ਼ਿਆਦਾ ਦੱਸਿਆ ਜਾ ਰਿਹਾ। ਸੋ ਜਿਹਦੇ ਚੱਲਦੇ ਆਉਂਦੇ ਮਹੀਨਿਆਂ ਦੇ ਵਿੱਚ ਮੌਨਸੂਨੀ ਕਾਰਵਾਈਆਂ ਜ਼ਿਆਦਾ ਦੇਖਣ ਨੂੰ ਮਿਲ ਸਕਦੀਆਂ ਨੇ।
ਅਤੇ ਗਰਮੀ ਦੇ ਜ਼ੋਰ ਦੀ ਗੱਲ ਕਰੀਏ, ਗਰਮੀ ਫਿਲਹਾਲ ਹਾਲੇ ਮਈ ਦਾ ਮਹੀਨਾ ਤਾਂ ਇਸੇ ਤਰ੍ਹਾਂ ਚੱਲਦੀ ਰਹੇਗੀ, ਕਿਉਂਕਿ ਮੌਸਮ ਦੇ ਵਿੱਚ ਕੋਈ ਵੱਡੀ ਹਲਚਲ ਫਿਲਹਾਲ ਹੁਣ ਦੇ ਦਿਨਾਂ ਵਿੱਚ ਨਹੀਂ ਹੈ। ਸੋ ਜਿਹਦੇ ਚੱਲਦੇ ਮੌਸਮ ਖੁਸ਼ਕ ਹੈ, ਗਰਮ ਰਹੇਗਾ। ਹਾਲਾਂਕਿ ਜੋ ਪੂਰਬੀ ਹਵਾਵਾਂ ਵਗ ਰਹੀਆਂ ਨੇ, ਸੋ ਕਾਫੀ ਜ਼ੋਰ 'ਤੇ ਚੱਲ ਰਹੀਆਂ ਨੇ ਸਵੇਰ ਦੇ ਪਹਿਲੇ ਘੰਟਿਆਂ ਵਿੱਚ ਪਿਛਲੇ ਕਾਫੀ ਦਿਨਾਂ ਤੋਂ। ਸੋ ਉਹਨਾਂ ਦੇ ਨਾਲ ਟੈਂਪਰੇਚਰ ਦੇ ਵਿੱਚ ਸਵੇਰ ਦੇ ਸਮੇਂ ਹਾਲਾਂਕਿ ਕਮੀ ਰਹਿੰਦੀ ਹੈ, ਪਰ ਜਦੋਂ ਹਵਾਵਾਂ ਨੂੰ ਠੱਲ੍ਹ ਪੈਂਦੀ ਹੈ ਤਾਂ ਹੁੰਮਸ ਵਰਗਾ ਮਾਹੌਲ ਬਣ ਜਾਂਦਾ ਹੈ ਅਤੇ ਫਿਰ ਉਹ ਜਿਹੜੀ ਗਰਮੀ ਹੈ ਉਹ ਥੋੜ੍ਹੀ ਜਿਹੀ ਚਿਪਚਿਪੀ ਜਾਂ ਹੁੰਮਸ ਵਰਗੀ ਹੁੰਦੀ ਹੈ, ਜਿਹੜੀ ਕਿ ਜ਼ਿਆਦਾ ਪਰੇਸ਼ਾਨ ਕਰਦੀ ਹੈ। ਨੋਰਮਲ ਨਾਲੋਂ ਜਿਹੜਾ ਉਹਦਾ ਅਨੁਭਵ ਆ ਗਰਮੀ ਦਾ ਜ਼ਿਆਦਾ ਹੋਣ ਲੱਗ ਜਾਂਦਾ ਹੈ। ਸੋ ਪੂਰਬੀ ਹਵਾ ਦੇ ਨਾਲ ਜਿੱਥੇ ਨਮੀ ਵੀ ਵੱਧ ਰਹੀ ਹੈ, ਤਾਂ ਆਉਂਦੇ ਦਿਨਾਂ ਵਿੱਚ ਹਨੇਰੀ, ਗਰਜ ਚਮਕ ਵਾਲੇ ਬੱਦਲ ਵੀ ਅਚਾਨਕ ਬਣਨੇ ਦੇਖਣ ਨੂੰ ਮਿਲ ਸਕਦੇ ਨੇ ਮਈ ਦੇ ਆਖਰੀ ਦਿਨਾਂ ਦੇ ਵਿੱਚ। ਇਹਨਾਂ ਗਤੀਵਿਧੀਆਂ ਨੂੰ ਕੋਈ ਕਿਸੇ ਤੋਂ ਵੱਡੇ ਆਪਾਂ ਸਿਸਟਮ ਦੇ ਰੂਪ ਵਿੱਚ ਨਹੀਂ ਲੈ ਸਕਦੇ, ਕਹਿ ਸਕਦੇ। ਇਹ ਜਿਹੜੇ ਸਿਸਟਮ ਬਣਨਗੇ ਹਲਕੇ ਦਰਮਿਆਨੇ ਬਣਨਗੇ, ਛੋਟੇ ਖੇਤਰਾਂ ਨੂੰ ਪ੍ਰਭਾਵਿਤ ਕਰਨਗੇ। ਹੋ ਸਕਦਾ ਕਿ ਸੂਬੇ ਦੇ ਪੰਜ ਸੱਤ ਜ਼ਿਲ੍ਹਿਆਂ ਵਿੱਚ ਕਾਰਵਾਈਆਂ ਕਰਨ। ਸੋ ਅਜਿਹੀਆਂ ਹਲਚਲਾਂ ਆਪਾਂ ਨੂੰ ਮਈ ਮਹੀਨੇ ਦੇ ਆਖਰ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ, ਜਿਹੜੇ ਕਿ ਅਸਥਾਈ ਰੂਪ ਦੇ ਵਿੱਚ ਥੋੜ੍ਹੀ ਜਿਹੀ ਮੌਸਮ ਨੂੰ ਠੱਲ੍ਹ ਪਾਉਣਗੀਆਂ, ਗਰਮੀ ਤੋਂ ਥੋੜ੍ਹਾ ਜਿਹਾ ਰਾਹਤ ਦੇਣਗੀਆਂ। ਪਰ ਜੇ ਇੱਕ ਵੀ ਜੇਕਰ ਮੀਂਹ ਦਾ ਤਕੜਾ ਸਪੈਲ ਲੱਗਦਾ ਹੈ ਤਾਂ ਆਉਂਦੇ ਦਿਨਾਂ ਦੇ ਵਿੱਚ ਫਿਰ ਲੂ ਤੋਂ ਰਾਹਤ ਮਿਲ ਜਾਵੇਗੀ। ਬਾਕੀ ਅਗਲੀ ਅਪਡੇਟ ਜਿਵੇਂ ਵੀ ਮਿਲਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸੋ ਚੈਨਲ ਪੰਜਾਬ ਵੈਦਰ ਨਾਲ ਬਣੇ ਰਹੋ ਤਾਂ ਜੋ ਤੁਹਾਨੂੰ ਮੌਸਮੀ ਹਰ ਅਪਡੇਟ ਸਮੇਂ-ਸਮੇਂ 'ਤੇ ਮਿਲਦੀ ਰਹੇ।